welcom to khanna news live ਅੱਜ ਦੁਪਹਿਰ 2:30 ਵਜੇ ਦੇ ਕਰੀਬ ਸਮਰਾਲਾ ਨੇੜਲੇ ਪਿੰਡ ਬਾਗਿਆ ਕਲਾਂ ਦੇ ਪੰਜਾਬ ਐਂਡ ਸਿੰਧ ਬੈਂਕ ਨੂੰ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਤਿੰਨ ਹਥਿਆਰਬੰਦ ਅਣਪਛਾਤੇ ਲੁਟੇਰੇ ਗਨਪੁਆਇੰਟ ਤੇ ਬੈਂਕਰੇ ਵਿੱਚੋਂ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ ਬੈਂਕ ਦੇ ਅੰਦਰ ਅਣਪਛਾਤੇ ਵਿਅਕਤੀਆਂ ਵੱਲੋਂ ਆਪਣੇ ਹਥਿਆਰਾਂ ਨਾਲ ਫਾਇਰਿੰਗ ਵੀ ਕੀਤੀ ਗਈ ਜਾਣਕਾਰੀ ਅਨੁਸਾਰ ਦੁਪਹਿਰ 2:30 ਵਜੇ ਤਿੰਨ ਹਥਿਆਰਬੰਦ ਅਣਪਛਾਤੇ ਵਿਅਕਤੀ ਮੂੰਹ ਟੱਕ ਕੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਦਾਖਲ ਹੋ ਗਏ ਅਤੇ ਗਨਮੈਨ ਨਾਲ ਹੱਥੋਪਾਈ ਕਰਨ ਤੋਂ ਬਾਅਦ ਹਥਿਆਰਾਂ ਦੇ ਦਮਤੇ ਉਹਨਾਂ ਨੇ ਸਟਾਫ ਨੂੰ ਬੰਦਕ ਬਣਾ ਲਿਆ ਅਤੇ ਕਰੀਬ 15 ਤੋਂ 16 ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਇਸ ਘਟਨਾ ਤੋਂ ਬਾਅਦ ਪਿੰਡ ਅਤੇ ਆਲੇ-ਦਾਲੇ ਦੇ ਇਲਾਕੇ ਵਿੱਚ دہشت ਦਾ ਮਾਹੌਲ ਬਣ ਗਿਆ। ਘਟਨਾ ਦੀ ਸੂਚਨਾ ਸਮਰਾਲਾ ਪੁਲਿਸ ਨੂੰ ਦਿੱਤੀ ਗਈ ਅਤੇ ਸਮਰਾਲਾ ਪੁਲਿਸ ਦੀ ਟੀਮ ਅਤੇ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਵੀ ਮੌਕੇ ਤੇ ਪਹੁੰਚ ਗਏ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੂਜੇ ਪਾਸੇ ਖੰਨਾ ਦੇ ਐਸਐਸਪੀ ਅਮਨੀਤ ਕੌਂਡਲ ਨੇ ਕਿਹਾ ਕਿ ਪੁਲਿਸ ਇਸ ਲੁੱਟ ਦੀ ਘਟਨਾ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ ਪੁਲਿਸ ਨੂੰ ਕੁਝ ਲੀਡਸ ਮਿਲਿਆ ਹਨ ਅਤੇ ਉਹਨਾਂ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਐਸਐਸਪੀ ਨੇ ਇਹ ਵੀ ਕਿਹਾ ਕਿ ਹੋਰ ਜ਼ਿਲ੍ਹਿਆਂ ਵਿੱਚ ਵੀ ਪੁਲਿਸ ਨੂੰ ਅਲਰਟ ਕਰ ਦਿੱਤਾ ਗਿਆ ਹੈ ਜਲਦ ਹੀ ਇਸ ਲੁੱਟ ਦੀ ਘਟਨਾ ਦੀ ਗੁੱਥੀ ਸੁਲਝਾ ਲਿੱਤੀ ਜਾਵੇਗੀ ਜੀ ਨਾ ਵੀਰ ਜੀ ਗੁਰਪ੍ਰੀਤ ਸਿੰਘ ਬੈਣੀਪਾਲਾ ਜੀ ਕੀ ਹੋਇਆ ਕੀ ਹੋ ਰਹੀ ਹੈ ਇੱਥੇ ਜੋ ਅਸੀਂ ਖੜਕੀ ਦੀ ਆਵਾਜ਼ ਸੁਣੀ ਸਾਨੂੰ ਲੱਗਿਆ ਕੋਈ ਟਾਇਰ ਦਾ ਫਟਾਕਾ ਪੈ ਗਿਆ ਪਰ ਜਦੋਂ ਅਸੀਂ ਦੇਖਿਆ ਤਾਂ ਇੱਥੇ ਫਾਇਰਿੰਗ ਹੋ ਰਹੀ ਸੀ ਅਸੀਂ ਭੱਜੇ ਭੱਜੇ ਦੁਕਾਨਾਂ ਤੋਂ ਬੈਂਕ ਵੱਲ ਨੂੰ ਆਏ ਸੋ ਇੱਥੇ ਆ ਕੇ ਪਤਾ ਲੱਗਿਆ ਕਿ ਬੈਂਕ 'ਚ ਲੁੱਟ ਦੀ ਵਾਰਦਾਤ ਹੋ ਗਈ। ਕਿੰਨੇ ਵਿਅਕਤੀ ਸੀ? ਫੌਜੀ ਸਾਹਿਬ ਨੂੰ ਪਤਾ ਲੱਗਿਆ ਕਿ ਤਿੰਨ ਵਿਅਕਤੀ ਸੀ। ਤਿੰਨਾਂ ਨੇ ਮੂੰਹ ਬੰਨੇ ਹੋਏ ਸੀ। ਤਿੰਨਾਂ ਕੋ ਰਫਲ ਪਿਸਟਲ ਸੀਗੇ। ਅੰਦਰ ਝੜਪ ਦੀ ਹੋਈ। ਅੰਦਰ ਝੜਪ ਹੋਈ ਆ। ਝੜਪ ਹੋਣ ਦੇ ਬਾਵਜੂਦ ਉਹਨਾਂ ਨੇ ਫੌਜੀ ਸਾਹਿਬ ਦੀ ਰਫਲ ਵੀ ਖੋਈ ਆ। ਰਫਲ ਖੋਣ ਤੋਂ ਬਾਅਦ ਉਹ ਜਾਣ ਲੱਗੇ ਰਫਲ ਨਾਲ ਲੈ ਜਾਣ ਗਏ ਸੀ। ਉਹ ਰਸਤੇ 'ਚ ਸਿੱਟ ਗਏ। ਤੇ ਫੌਜੀ ਸਾਹਿਬ ਨੇ ਰਫਲ ਚੱਕ ਕੇ ਜਵਾਬੀ ਫਾਇਰ ਵੀ ਕੀਤਾ। ਇੰਨੇ ਰਾਊਂਡ ਫਾਇਰਿੰਗ ਅਰਾਊਂਡ ਦਾ ਹਜੇ ਐਪ੍ਰੋਕਸੀਮੇਟਲੀ ਪਤਾ ਨਹੀਂ ਉਹ ਫੌਜੀ ਸਾਹਿਬ ਨੂੰ ਪਤਾ ਹੋਊਗਾ ਅੰਦਰ ਵੀ ਗੋਲੇ ਚੱਲੇ ਉਹਨਾਂ ਨੇ ਅੰਦਰ ਗੋਲੇ ਚਲਾ ਕੇ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਕਿਵੇਂ ਦੇਖਦੇ ਪਿਓ ਕਿ ਜਿਹੜਾ ਆਰਟੀਕਲ ਲੁੱਟਾ ਘੁਆ ਤੋਤਾ ਘੁਆ ਦਿਨੋਂ ਦਿਨ ਬਾਅਦ ਕਿੱਥੇ ਜਾਏ ਤੈਨੂੰ ਹੁਣ ਇਹਦੇ ਬਾਰੇ ਦੇਖੋ ਪੁਲਿਸ ਮੁਲਾਜ਼ਮ ਦੇਖ ਰਹੇ ਨੇ ਸਰਕਾਰਾ ਚਲੋ ਇਹਦੇ ਵਿੱਚ ਵੀ ਰੇ ਨਸ਼ੇੜੀ ਵੀ ਹੋ ਸਕਦੇ ਨੇ ਆਪਾਂ ਕਿਸੇ ਨੂੰ ਕੋਈ ਅਲਿਗੇਸ਼ਨ ਕਰੀਏ ਨਸ਼ੇੜੀ ਨੂੰ ਜਿਹਨੂੰ ਆਪਣੇ ਜਾਨ ਮਾਲ ਦੀ ਪਰਵਾਹ ਨਹੀਂ ਉਹ ਕੁਝ ਵੀ ਕਰ ਸਕਦਾ ਪਤਾ ਲੱਗੇ ਵੀ ਕਿੱਧਰੋਂ ਆਏ ਸੀ ਕਿ ਕਿੱਧਰ ਨਹੀਂ ਕਿੱਧਰੋਂ ਆਏ ਤਾਂ ਨਹੀਂ ਪਤਾ ਲੱ ਫਾਰਮ ਬਿਲ ਬਾਗਰੀ ਕਲਾ ਵੀ ਕੀ ਹੋਇਆ ਕੀ ਘਟਨਾ ਕੀ ਹੋਈ ਘਟਨਾ ਵੀ ਤੇ ਇੱਕਨ ਮੋਟਰਸਾਈਕਲ ਸਵਾਰ ਆਏ ਸੀ ਸਪਲੈਂਟਰ ਮੋਟਰਸਾਈਕਲ ਦੇ ਅਸੀਂ ਵੀ ਹੁਣ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਤੇ ਤਿੰਨਾਂ ਕੋ ਹਥਿਆਰ ਸੀਗਾ ਉਹ ਅੰਦਰ ਵੜ ਗਏ ਤੇ ਅੰਦਰ ਵੜ ਕੇ ਉਹਨਾਂ ਨੇ ਜਿਵੇਂ ਕਹਿੰਦੇ ਵੀ ਜਿਹੜਾ ਗਨਮੈਂਟ ਸੀ ਰਫਲ ਸੀਗੀ ਉਹਦੇ ਕੋਲ ਉਹਨੂੰ ਫੜਿਆ ਪਹਿਲਾਂ ਤਾਂ ਉਹਨਾਂ ਨੇ ਬੜੇ ਕਿੱਥੇ ਰਹੇ ਕਿ ਕਿੱਥੇ ਬੜੇ ਕਿੱਥੇ ਗੇਟ ਦੇ ਵਿੱਚ ਬੈਂਕ ਦੇ ਵਿੱਚ ਕਿਹੜਾ ਬੈਂਕ ਪੰਜਾਬ ਐਂਡ ਸਟੇਟ ਬੈਂਕ ਜੀ ਤਿੰਨੇ ਜਣੇ ਸੀਗੇ ਤਿੰਨੇ ਜਣੇ ਸੀਗੇ ਜੀ ਹਾਂ ਜੀ ਤੈਨੂੰ ਪਤਾ ਨਹੀਂ ਪੈਸੇ ਦੱਸ ਦੇਣੇ ਤਾਂ 15 ਲੱਖ ਲੈ ਕੇ ਸ਼ਾਇਦ ਮੇਰੇ ਵੀ ਪਤਾ ਨਹੀਂ ਕਿੰਨਾ ਹੋਊਗਾ ਕੋਈ ਗੋਲੀ ਵੀ ਚੱਲੀ ਹੈ ਗੋਲੀ ਚੱਲੀ ਹੈ ਕਹਿੰਦੇ ਅੰਦਰ ਜੀ ਹਾਂਜੀ ਹਾਂਜੀ ਕੋਈ ਜਾਨਮਾਨ ਦਾ ਕੋਈ ਜਾਨਮਾਨ ਦਾ ਕੋਈ ਨੁਕਸਾਨ ਨਹੀਂ ਹੋ ਬਾਕੀ ਆ ਪੈਸੇ ਲੈ ਕੇ ਜ਼ਰੂਰ ਚੋਰੀ ਕਰਕੇ ਪਿੰਡ ਹੀ ਆਹੀ ਪਿੰਡ ਆਪਣਾ ਨਹੀਂ ਨਹੀਂ ਜੀ ਆਹੀ ਪਿੰਡ ਆਪਣਾ ਤੇ ਬੰਦੇ ਕਿੱਧਰੋਂ ਆਏ ਸੀ ਕਿੱਧਰੋਂ ਇਧਰੋਂ ਅੱਡੇ ਸਾਈਡ ਤੋਂ ਆਏ ਸੀਗੇ ਜੀ ਤੇ ਗਏ ਕਿੱਧਰੋਂ ਨੇ ਇਧਰੋਂ ਹੀ ਗਏ ਨੇ ਜੀ ਇਧਰੋਂ ਮੁੜੇ ਨੇ ਫਿਰ ਇੱਥੇ ਮੋਟਰਸਾਈਕਲ ਖੜਾਇਆ ਸੀ ਉਹਨਾਂ ਨੇ ਸੀਸੀਟੀਵੀ ਕੈਮਰਾ ਕਿੱਥੇ ਲੱਗਿਆ ਹੈ ਜੀ ਸੀਸੀਟੀਵੀ ਆ ਲੱਗਿਆ ਜੀ ਬੈਂਕ ਦੇ ਬਾਹਰ ਇੱਕ ਉਹ ਸਟੂਡੀਓ ਤੇ ਲੱਗਿਆ ਹੋਇਆ ਹਾਂਜੀ ਕਹਿੰਦੇ ਅਣਖਾ ਲੁਟੇਰੀ ਆਈ ਦੀ ਬੈਂਕ ਤੇ ਹਾਂਜੀ ਉਹਨਾਂ ਇੱਕ ਬੰਦਾ ਕਾਊਂਟ ਖਲੋਣਾ ਆ ਸੀ ਮਾਇ ਸ਼ਾਇਦ ਹੋ ਸਕਦਾ ਵੀ ਉਹਦੇ ਨਾਲੇ ਆਇਆ ਹੋਵੇ ਉਹਨੂੰ ਕਿਹਾ ਵੀ ਇਦਾਂ ਕਰਕੇ ਬਾਈ ਆਪਣੇ ਮੂੰਹ ਖੋਲ ਤੇ ਉਹ ਨਾ ਸਮਝੇ ਨਹੀਂ ਹੈਗਾ ਚੀਜ਼ ਨੂੰ ਫੇਰ ਮੈਂ ਉਹਨੂੰ ਦੋ ਤਿੰਨ ਵਾਰ ਕਿਹਾ ਕਿੰਨੇ ਵਜ ਦੀ ਗੱਲ ਸੀ ਤਾਂ ਸਮਾਂ ਕਿੰਨੇ ਵਜ ਦਾ ਸੀ ਸਵਾ 2:30 ਵਜੇ ਦੇ ਆਸ-ਪਾਸ ਸੀ ਜਦੋਂ ਪੌਟ ਇੱਕ ਬੰਦੰਦ ਪਹਿਲਾਂ ਅੰਦਰ ਪਹਿਲਾਂ ਇੱਕ ਆਇਆ ਜੀ ਉਹ ਮੂਲ ਪੇਟਾ ਮੂਲ ਵੇਟਾ ਚਿੱਟਾ ਜਿਹਾ ਕੱਪੜਾ ਬੰਨਿਆ ਸੀ ਲੰਮਾ ਟੋਟਲ ਤਿੰਨ ਬੰਦੇ ਸੀ ਹਜ਼ਾਰ ਸੀ ਉਹਨਾਂ ਉੱਤੇ ਹਜ਼ਾਰ ਤਿੰਨਾਂ ਕੋਲੇ ਸੀ ਜੀ ਫਿਰ ਜਦੋਂ ਇਹਨੂੰ ਇੱਥੇ ਮੈਂ ਕਿਹਾ ਵੀ ਇਦਾਂ ਕਰਕੇ ਵੀ ਭਾਈ ਮੂੰਹ ਖੋਲ ਲਾ ਵੀ ਕੈਮਰੇ ਲੱਗੇ ਹੋਣੇ ਵੀ ਮੇਰੀ ਵੀ ਨੌਕਰੀ ਦਾ ਵਾਲਾ ਵੀ ਦੋ ਫਿਰ ਜਾਨੋਂ ਉਹਨੇ ਵਾਲ ਕਾਟ ਕੱਢ ਕੇ ਮੈਨੂੰ ਜੱਫਾ ਪਾ ਲਿਆ ਜੀ ਫਿਰ ਆਪਸ ਵਿੱਚ ਅਸੀਂ ਲੜਦੇ ਲੜਦੇ ਕਾਫੀ ਮੁਥਮਗਥੀ ਹੋਵੇ ਉਹਨੇ ਫਿਰ ਪੈਰਾਂ ਦੇ ਫੋਨ ਮਾਰਿਆ ਜੀ ਫਾਇਰ ਫਿਰ ਮੈਨੂੰ ਗੱਲ ਛੱਡਣੀ ਪੈ ਗਈ ਇਸ ਚੀਜ਼ ਦਾ ਗਨ ਤੁਹਾਡੀ ਲੈ ਗਈ ਹੈ ਲੈ ਗਈ ਜੀ ਬਾਹਰ ਤੱਕ ਤੇ ਹਾਂਜੀ ਫਿਰ ਬਾਹਰੋਂ ਗਨ ਚੱਕੀ ਮੈਂ ਫਿਰ ਉਹਨਾਂ ਨੇ ਫਾਇਰ ਕਰਿਆ ਜੀ ਜਦੋਂ ਤਾਂ ਲੰਗ ਚੱਕੀ ਜੀ ਕਿੰਨਾ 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 ਟਾਈਮ ਲੱਗਿਆ ਇਹ ਸਾਰੀ ਘਟਨਾ ਨੂੰ 73 ਮਿੰਟ ਦੇ ਵਿੱਚ 2.5-3 ਮਿੰਟ ਦੇ ਕਿਸ਼ ਕਿੰਨਾ ਟਾਈਮ ਲੱਗਿਆ ਪੂਰਾ ਕੰਟਰੋਲ ਕਰਕੇ ਤਾਂ ਕਿੰਨਾ ਲੱਗਿਆ ਅੰਦਰੋਂ ਕੰਟਰੋਲ ਜੀ ਕੱਢ ਕੇ ਲਗਾਇਆ ਨਹੀਂ ਫਾਇਰ ਕਿੰਨੇ ਕਿੱਥੇ ਤੋਂ ਇੱਕ ਫਾਇਰ ਕਰਿਆ ਜੀ ਉਹਨਾਂ ਨੇ ਇੱਥੇ ਕੋਈ ਆਪ ਨਾਲ ਕੋਈ ਉਹਨਾਂ ਨੇ ਕੋਈ ਤਰੀਕਾ ਕੋਈ ਬਦਤਮੀ ਜੀ ਕੀਤੀ ਆ ਕੋਈ ਜ਼ਿਆਦਾ ਨਹੀਂ ਇਹਨਾਂ ਨੇ ਬਸ ਗਲੀ ਘਰੋ ਜੀ ਮਾੜੇ ਮੋਟੀ ਕਰੀ ਸੀ ਵੀ ਖੜੇ ਰਹੋ ਨਹੀਂ ਗੋਲੀ ਮਾਰਦੀ ਪੰਜਾਬੀ ਸੀ ਪੰਜਾਬੀ ਲੱਗਦੇ ਸੀ ਕਸਟਮਰ ਸੀ ਕੋਈ ਅੰਦਰ ਪੂਰੇ ਪੰਜਾਬੀ ਦੀ ਗੱਲ ਕਰਦੇ ਸੀ ਨਾ ਕਸਟਮਰ ਇੱਕ ਸੀ ਇੱਕ ਸੀ ਹਾਂਜੀ ਮੈਂ ਤਾਂ ਇਹ ਹੋ ਗਿਆ ਵੀ ਉਹਦੇ ਨਾਲ ਆਇਆ ਉਹ ਥੋੜਾ ਜਿਹਾ ਪਹਿਲਾਂ ਆ ਗਿਆ ਜੀ ਦੋ ਚਾਰ ਸੈਕਿੰਡ ਬਾਅਦ ਚ ਆ ਗਿਆ ਤੇ ਉਹਨੂੰ ਕਿਹਾ ਵੀ ਮੂੰਹ ਖੋਲ ਲਾ ਉਹਨੇ ਮੂੰਹ ਖੋਲਿਆ ਨਹੀਂ ਇਦੋਂ ਫਿਰ ਸਾਡਾ ਕੰਮ ਕਾਫੀ ਬਾਤ ਸੀ ਸੀਕਲ ਸੀ ਉਹ ਕਿਹੜਾ ਸਿਕਿਉਰਟੀ ਦਾ ਕੰਮ ਨਹੀਂ ਖਿਆਲ ਕੀਤਾ ਜੀ ਵਾਰਡ ਸਿਕਿਉਰਟੀ ਅਲਾਰਮ বাজਾਇਆ ਗਿਆ ਸੀ ਹਾਂਜੀ ਸਿਕਿਉਰਟੀ ਦਾ ਸੇਫਟੀ ਅਲਾਰਮ বাজ ਰਿਹਾ ਹੈਗਾ ਜੀ ਲਾਰਮ ਚੱਲ ਰਿਹਾ ਨਹੀਂ ਸਾਰੇ ਬਿਜਾਇ ਨਹੀਂ ਕੋਸ਼ਣ ਨਹੀਂ ਪੁਜਾਈ ਉਸਰ ਮੈਂ ਬਤੋਇਆ ਗਲਤ ਪਰਮਨੀ ਤੇ ਲਾ ਕੇ ਜੀ ਤੇ ਪੰਜਾਬ ਇਨ ਸਿੰਧ ਬੈਂਕ ਦੀ ਬ੍ਰਾਂਚ ਹੈ ਵਿਲੇਜ ਬਜਟ ਫਗਲੀ ਕਲਾ ਸਮਰਾਲਾ ਥਾਣੇ ਦੇ ਏਰੀਆ ਚ ਪੈਂਦਾ ਹੈ ਇੱਥੇ ਸਾਨੂੰ 2 ਤੋਂ 4 ਫਿਲਮ ਦੇ ਕਰੀਬ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਤੇ ਤੇ ਤਿੰਨ ਫੇਸ ਕਵਰਡ ਮੁੰਡੇ ਆਏ ਐ ਇੱਕ ਬਾਈਕ ਤੇ ਤੇ ਉਹਨਾਂ ਨੇ ਆ ਕੇ ਤਿੰਨਾਂ ਕੋਲ ਜੋ ਸਾਨੂੰ ਵੀਡੀਓ ਫੁਟੇਜ ਵੀ ਪਤਾ ਲੱਗਿਆ ਫਿਰ ਪੰਜ ਸਗੇਸ ਇਹਨਾਂ ਨੇ ਗਨ ਪੁਆਇੰਟ ਤੇ ਜਿਹੜਾ ਬੈਂਕ ਸਟਾਫ ਸੀ ਉਹਨਾਂ ਨਾਲ ਰੋਬਰੀ ਕੀਤੀ ਤੇ ਬਾਅਦ ਚ ਸਾਨੂੰ ਬੈਂਕ ਦੇ ਜਿਹੜੇ ਅਫਸਰਸ ਉਹਨਾਂ ਨੇ ਦੱਸਿਆ ਕਿ अराउंड 15 ਲੱਖ ਦੇ ਕਰੀਬ ਦੀ ਉਹਨਾਂ ਦਾ ਜਿਹੜਾ ਇੱਥੇ ਰੋਬਰੀ ਹੋਈ ਹੈ ਔਰ ਜਿਹੜਾ ਇੱਥੇ ਗਾਰਡ ਸੀਗਾ ਉਹ ਵੀ ਫੁਟੇਜ ਪਤਾ ਲੱਗ ਗਿਆ ਕਿ ਉਹਨੇ ਥੋੜਾ ਬਹੁਤ ਸ਼ੁਰੂ ਚ ਕੋਸ਼ਿਸ਼ ਕੀਤੀ ਉਹਨਾਂ ਨੂੰ ਬਾਹਰ ਚੜਨ ਦੀ ਫਿਰ ਉਹ ਤੇ ਜਿਹੜਾ ਰਾਈਫਲ ਉਹ ਵੀ ਕੋਲਿਆ ਸੀਗਾ ਵਨ ਆਫ ਦਾ ਅਕਿਊਜ਼ਿਟ ਔਰ ਇੱਕ ਵਾਈਫਾਇਰ ਵੀ ਕੀਤਾ ਜੋ ਇੱਥੇ ਮੌਕੇ ਤੇ ਪਤਾ ਲੱਗਿਆ ਐਂਡ ਦੇ ਫਲੈਡ ਆਫ ਪੈਸਾ ਲੈ ਕੇ ਉਹ ਭੱਜ ਗਏ ਉਹਨਾਂ ਸਿਰੀ ਸਾਰੇ ਦਾ ਮੌਕੇ ਤੇ ਆ ਕੇ ਸਪੌਟ ਵਿਜ਼ਿਟ ਕਰ ਰਹੇ ਤੇ ਸਾਡੀ ਟੀਮਾਂ ਸੀ ਅੱਗੇ ਵੀ ਭੇਜ ਦਿੱਤੀਆਂ ਕੋਸ਼ਿਸ਼ ਕਰਾਂਗੇ ਕਿ ਅਸੀਂ ਜਲਦ ਤੋਂ ਜਲਦ ਇਹ ਜਿਹੜੇ ਦੋਸ਼ੀ ਹਨ ਉਹਨਾਂ ਨੂੰ ਫੜ ਲਈਏ ਤੇ ਉਹਨਾਂ ਦੀ ਰਿਕਵਰੀ ਕਰਾਈਏ ਕਿ ਕਿਸ ਵੇਰ ਕਿੱਦ ਤੱਕ ਰੁਕ ਗਏ ਨੇ ਤੇ ਹਾਲੇ ਤੱਕ ਜੋ ਫੁਟੇਜ ਪਤਾ ਲੱਗੇ ਕੁਝ ਸਾਡੇ ਕੋਲ ਲੀਡਸ ਹੈਗੇਆਂ ਤੇ ਅਸੀਂ ਕੰਸਰਨਡ ਬਾਕੀ ਸਾਰੇ ਜ਼ਿਲ੍ਹਿਆਂ ਨੂੰ ਵੀ ਅਲਰਟ ਕਰਾਇਆ ਹੋਇਆ ਤੇ ਸਾਡੀ ਟੀਮਾਂ ਅੱਗੇ ਚੱਲ ਰਹੀਆਂ ਕੰਮ ਕਰ ਰਹੀਆਂ ਮੈਂ ਇੱਥੇ ਮੈਂ ਔਰ ਐਸਪੀ ਟੀਮ ਮੌਕੇ ਤੇ ਆਈ ਸੀ ਬਾਕੀ ਜੋ ਵੀ ਡੀਟੇਲਸ ਹੋਣਗੇ ਤੁਹਾਨੂੰ ਅਸੀਂ ਅਪਡੇਟ ਦੇ ਦਵਾਂਗੇ ਇੱਕ ਫਾਇਰ ਹੋਇਆ ਜੀ ਕਿਉਂਕਿ ਤਿੰਨਾਂ ਦੇ ਜਿਹੜੇ ਅਕਿਊਜ਼ਡ ਹੈਗੇ ਇੱਕ ਤਾਂ ਤਿੰਨਾਂ ਨੇ ਬਿਲਕੁਲ ਆਪਣੇ ਮੂੰਹ ਬੰਨੇ ਹੋਏ ਹੈ ਕੱਪੜੇ ਨਾਲ ਬਟ ਇੱਕ ਫਾਇਰ ਵੀਡੀਓ ਚ ਅਦਰ ਵੀ ਹੁੰਦਾ ਇੱਕ ਜਿਹੜਾ ਇਹਨਾਂ ਦਾ ਗਾਰਡ ਲੱਗਿਆ ਹੋਇਆ ਸੀ ਬੈਂਕ 'ਚ ਉਹਦਾ ਵੀ ਰਾਈਫਲ ਉਹਨਾਂ ਨੇ ਖੋਲਿਆ ਸੀ ਬਟ ਉਹ ਬਾਹਰ ਫੁਟੇਜ 'ਚ ਪਤਾ ਲੱਗਾ ਇੱਥੇ ਛੱਡ ਕੇ ਪੱਜ ਗਏ ਸੀ ਮੋਟਰਸਾਈਕਲ ਪਤਾ ਲੱਗਾ ਕਿਹੜੇ ਕੋਰਸਨ ਤੇ ਆਈ ਸੀ ਹਲੇ ਜੀ ਫੁਟੇਜ 'ਚ ਨਾ ਕਲੀਅਰ ਨਹੀਂ ਹੈ ਬਟ ਬਾਈਕ ਤੇ ਤਿੰਨੋਂ ਬਾਈਕ ਤੇ ਆਏ ਹੈ ਔਰ ਬਾਈਕ ਤੇ ਚਲੇ ਗਏ ਇਹ ਪਤਾ ਲੱਗ ਰਿਹਾ ਹੈ ਠੋੜੂ ਨਾਮ ਕਿੰਨੀ ਰਕਮ ਦੀ ਜਿਹੜੀ ਲੁੱਟੀ ਜੋ ਜੀ ਬੈਂਕ ਤੇ ਇਹ ਅਫੀਸਰ ਜੇ ਉਹਨਾਂ ਨੇ ਦੱਸਿਆ ਕਿ 15 ਲੱਖ ਦੇ ਕਰੀਬ ਦੀ ਹੈਗੀ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ wors So after example, our food is actually constant